ਨੌਜਵਾਨ ਹੈ, ਕਾਰਨ ਇਹ ਹੈ ਕਿ ਮੋਰਚੇ ਨੂੰ ਤੋੜਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਪਹਿਲੀ ਗੱਲ ਅੰਮ੍ਰਿਤ, ਦੂਜੀ ਗੱਲ ਨਿਹੰਗ ਸਿੰਘ ਬਣਨਾ ਜ਼ਰੂਰੀ ਹੈ। ਦਮਾਲਾ 13 ਮੀਟਰ ਦਾ ਤੇ ਚੋਲੇ ਵਧੀਆ ਸਮਾਓ, ਤਿੰਨ ਤਿੰਨ ਚਾਰ ਚਾਰ ਚੋਲੇ ਹੋਣ, ਜਿਹੜਾ ਮਰਜ਼ੀ ਪਾ ਲੇ, ਜਿਹੜਾ ਮਰਜ਼ੀ ਲਾ ਲੇ।
ਹਾਂਜੀ ਸਰ, ਅੱਜ ਇੱਥੇ ਇੱਕ ਮੋਰਚੇ ਤੇ ਤੁਸੀਂ ਹਾਜ਼ਰੀ ਲਾਉਣ ਆਏ ਜੇ, ਕੀ ਸਮਝਦੇ ਹੋ, ਕੀ ਮਕਸਦ ਹੈ ਜੀ ਆਉਣ ਦਾ?
ਦੇਖੋ, ਬੜੇ ਜ਼ੁਲਮ ਤੇ ਤਸ਼ੱਦਦ ਤੇ ਅਨਿਆਏ ਦੀ ਗੱਲ ਆ ਜਿਹੜੀ ਇੱਥੇ ਆਵਾਜ਼ ਉੱਠ ਰਹੀ, ਅੰਮ੍ਰਿਤਸਰ ਤੋਂ ਮੋਰਚਾ ਲੱਗਾ। ਪਹਿਲੀ ਗੱਲ ਤਾਂ ਭਗਵੰਤ ਮਾਨ ਦਾ NSA ਲਾਉਣਾ ਹੀ ਸਾਡੇ ਨੌਜਵਾਨਾਂ ਤੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਦੋਨਾਂ ਤੇ ਗਲਤ ਸੀਗਾ। ਮੈਂ ਜਿੰਨਾ ਕੁ ਉਹਨਾਂ ਨੂੰ ਦੇਖਿਆ, ਸਮਝਿਆ, ਉਹ ਇੱਕ ਪ੍ਰਚਾਰਕ ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਸੀਗੇ। ਨਸ਼ੇ ਦੇ ਖਿਲਾਫ ਕੈਂਪੇਨ ਸੀਗਾ, ਸਿੱਖੀ ਦਾ ਪ੍ਰਚਾਰ, ਅੰਮ੍ਰਿਤ ਦੇ ਨਾਲ ਜੋੜਨਾ ਲੋਕਾਂ ਨੂੰ, ਇਹ ਅਸਲ ਉਹਨਾਂ ਦਾ ਮਕਸਦ ਸੀਗਾ। ਹਾਂ, ਇਸ ਦੌਰਾਨ ਉਹ ਪੰਜਾਬ ਨਾਲ ਹੋਏ ਅਨਿਆਏ ਦੀ, ਡਿਸਕ੍ਰਿਮੀਨੇਸ਼ਨ ਦੀ ਇੱਕ ਲੰਬੀ ਦਾਸਤਾਨ ਸੁਣਾਉਂਦੇ ਸੀ ਲੋਕਾਂ ਨੂੰ। ਔਰ ਇਹ ਜਿਹੜਾ NSA ਲਾਇਆ ਗਿਆ, ਇਹ ਸਰਾਸਰ ਗਲਤ ਲਾਇਆ ਗਿਆ ਸੀਗਾ। ਮੈਂ ਅਸੈਂਬਲੀ 'ਚ ਵੀ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਇਸ ਦਾ ਵਿਰੋਧ ਕੀਤਾ ਵਾ ਔਰ ਇਹ ਕਦੇ ਵੀ ਐਕਸੈਪਟੇਬਲ ਨਹੀਂ ਹੋ ਸਕਦਾ। ਅਗਰ ਕੋਈ ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਕੋਈ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਕੋਈ ਤਕਰਾਰ ਹੋਇਆ, ਤੁਸੀਂ ਉਹਨਾਂ ਬਣਦਾ ਉਹਨਾਂ ਨੂੰ ਕੇਸ ਰਜਿਸਟਰ ਕਰੋ, ਅਜਨਾਲੇ ਅੰਮ੍ਰਿਤਸਰ ਵਿੱਚ ਟ੍ਰਾਇਲ ਕਰੋ, ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੋ, ਕੋਈ ਗੱਲ ਨਹੀਂ, ਜੇਲ੍ਹਾਂ ਤੋਂ ਬੰਦੇ ਡਰਦੇ ਨਹੀਂ ਹੁੰਦੇ, ਜੇਲ੍ਹਾਂ ਬੰਦਿਆਂ ਵਾਸਤੇ ਬਣੀਆਂ। ਲੇਕਿਨ ਇਹ ਕਿ ਦਿੱਲੀ ਦੇ ਇਸ਼ਾਰੇ ਤੇ ਭਗਵੰਤ ਡਰਦਾ ਹੋਇਆ ਗੋਡੇ ਟੇਕ ਕੇ ਸਾਡੇ ਨੌਜਵਾਨਾਂ ਨੂੰ dibrugarh ਜੇਲ੍ਹ NSA ਲਾ ਦੇਵੇ, ਜਿਹੜਾ ਉਹਨੂੰ ਪਤਾ ਹੀ ਨਹੀਂਗਾ ਕਿ NSA ਹੈ ਕੀ ਆ। ਇੱਕ ਸਭ ਤੋਂ ਕਾਲਾ ਕਾਨੂੰਨ ਹੈ ਇਸ ਦੇਸ਼ ਦੇ ਵਿੱਚ ਇਸ ਵਕਤ, ਜਿਹੜਾ ਯੂਆਪਾ, NSA, ਟਾਡਾ, ਜਿਹੜਾ ਵਰਲਡ ਓਵਰ ਰਿਜੈਕਟ ਹੋ ਗਿਆ। ਆਪਾਂ ਕੁਝ ਦੇਰ ਹੀ ਦੂਰ ਖੜੇ ਆ ਜਲਿਆਂ ਵਾਲੇ ਬਾਗ ਤੋਂ। ਅੰਗਰੇਜ਼ਾਂ ਨੇ ਇਸ ਤਰ੍ਹਾਂ ਦਾ ਇੱਕ ਡ੍ਰੇਕੋਨੀਅਨ ਲਾਅ ਬਣਾਇਆ ਸੀਗਾ 1919 ਚ, ਰੋਲਟ ਐਕਟ ਕਹਿੰਦੇ ਸੀਗੇ, ਕਿ ਜਿਹਨੂੰ ਮਰਜ਼ੀ ਫੜ ਲਓ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਜਿਵੇਂ ਕਿ ਹੁਣ NSA 'ਚ ਆ। ਤੇ ਜਦੋਂ ਦੇਸ਼ ਵਿੱਚ ਆਵਾਜ਼ ਉੱਠੀ ਤਾਂ 1922 ਵਿੱਚ ਅੰਗਰੇਜ਼ਾਂ ਨੇ ਉਸ ਰੋਲਟ ਐਕਟ 1919 ਨੂੰ ਖਤਮ ਕਰਤਾ ਸੀਗਾ। ਤੇ ਆਹ ਜਿਹੜਾ ਤਸ਼ੱਦਦ ਇੱਥੇ ਏਡਾ ਵੱਡਾ ਹੋਇਆ ਜਨਰਲ ਡਾਇਰ ਵਾਲਾ, ਇਹ ਅੱਜ ਸਾਡੇ ਤੇ ਰਿਪੀਟ ਹੋ ਰਿਹਾ ਵਾ, ਚਾਹੇ ਉਹ ਕਿਸਾਨਾਂ ਦੇ ਅੰਦੋਲਨ ਤੇ ਕਹਿ ਲਓ ਤੇ ਚਾਹੇ ਨੌਜਵਾਨਾਂ ਤੇ। ਇਸ ਲਈ ਇਹ ਸਰਾਸਰ ਗਲਤ ਸੀ। ਨੰਬਰ 2, ਤੁਸੀਂ NSA ਉੱਥੇ ਡਿਟੇਨ ਕੀਤਾ। Assam is one of the states ਜਿੱਥੇ ਮਾਈਕਰੋਸਕੋਪਿਕ ਕਮਿਊਨਿਟੀ ਆ ਸਿੱਖਾਂ ਦੀ, ਮਾਈਕਰੋ। ਸੈਂਸਸ 2011 ਕੱਢ ਕੇ ਦੇਖ ਲਓ, ਉਹਦੇ 'ਚ ਸਿੱਖਾਂ ਦੀ ਆਬਾਦੀ 1 ਪੈਸੇ ਤੋਂ ਵੀ ਘੱਟ ਹੈ ਅਸਾਮ 'ਚ। ਤੁਸੀਂ ਉੱਥੇ ਲੈ ਕੇ ਗਏ ਉਹਨਾਂ ਨੂੰ ਕਿ ਇਹਨਾਂ ਨੂੰ ਕੋਈ ਮਿਲ ਨਾ ਸਕੇ, ਰੋਟੀ ਨਾ ਖਵਾ ਸਕਣ, ਕੋਈ ਉਹਨਾਂ ਨੂੰ ਕੋਈ ਸਮਾਨ, ਕੋਈ ਭਾਸ਼ਾ ਨਾ ਬੋਲ ਸਕਣ। ਇਹ ਤਾਂ ਸਰਾਸਰ, ਇਹਦੇ ਨਾਲੋਂ ਜ਼ਿਆਦਾ ਧੱਕਾ ਹੋਰ ਕੀ ਹੋ ਸਕਦਾ ਵਾ? ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਿ ਹੁਣ ਜੇਲ੍ਹ ਵਿੱਚ ਉਹਨਾਂ ਤੇ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ, ਉਹਨਾਂ ਦੇ ਹਿਡਨ ਕੈਮਰਾਜ਼ ਲਾਏ ਗਏ ਨੇ। ਜਦੋਂ ਉਹ ਪ੍ਰੋਟੈਸਟ ਕਰਦੇ ਨੇ, ਉਲਟਾ ਉਹਨਾਂ ਨੂੰ ਗੁਨਾਹਗਾਰ। ਜਿਹੜਾ ਬੰਦਾ ਜੇਲ੍ਹ 'ਚ ਆ, ਮੈਂ ਜੇਲ੍ਹ ਰਹਿ ਕੇ ਆਇਆ 90, ਤੁਸੀਂ 24 ਘੰਟੇ ਦਾ ਸਰਵੇਲੈਂਸ 'ਚ, CCTV cameras ਲੱਗੇ ਹੋਏ ਨੇ ਸਾਰੀ ਜੇਲ੍ਹ ਵਿੱਚ ਥਾਂ ਥਾਂ ਦੇ ਉੱਤੇ, ਤੁਸੀਂ ਗਲਤ ਕੰਮ ਕਿੱਦਾਂ ਕਰ ਸਕਦੇ ਹੋ? ਤੇ ਇਹਨਾਂ ਦੀ ਗੱਲ ਸੁਣਨ ਦੇ ਬਜਾਏ ਤੇ ਇਹਨਾਂ ਨੂੰ ਹੀ ਦੋਸ਼ੀ ਠਹਿਰਾਉਣਾ ਗਵਰਨਮੈਂਟ ਵੱਲੋਂ, ਚਾਹੇ ਅਸਾਮ ਦੀ ਗਵਰਨਮੈਂਟ ਆ, ਚਾਹੇ ਸਾਡੀ ਪੰਜਾਬ ਵਾਲੀ ਵੀ, ਇਹ ਮੂਰਖ ਬੰਦਾ ਨਾਲ ਰਲਿਆ ਹੋਇਆ ਉਹਨਾਂ ਦੇ। ਇਹ ਸਾਰਾ ਗੱਲ ਇਹਨਾਂ ਨੇ ਜਦੋਂ ਚੱਕੀ ਆ, ਨਹੀਂ ਸੁਣੀ ਗਈ, ਤਾਂ ਅੱਜ ਉਹ ਭੁੱਖ ਹੜਤਾਲ ਤੇ ਬੈਠੇ ਨੇ। ਨਾ ਸਿਰਫ dibrugarh ਜੇਲ੍ਹ ਵਿੱਚ ਬਲਕਿ ਅੰਮ੍ਰਿਤਸਰ ਜੇਲ੍ਹ ਵਿੱਚ ਵੀ ਉਹ ਭੁੱਖ ਹੜਤਾਲ ਤੇ ਨੇ। ਅਸੀਂ ਉਹਨਾਂ ਦੇ ਹਮਦਰਦੀ ਕਰਨ ਵਾਸਤੇ, ਉਹਨਾਂ ਦੀ ਆਵਾਜ਼ ਬਣਨ ਵਾਸਤੇ, ਉਹਨਾਂ ਦੀ ਗੱਲ ਹੱਕ ਵਿੱਚ ਕਹਿਣ ਲਈ ਮੈਂ ਇੱਥੇ ਅੱਜ ਪਹੁੰਚਿਆ ਵਾਂ ਔਰ ਅਸੀਂ ਪੂਰੇ ਡਟ ਕੇ ਨਾਲ ਹੈਗੇ ਆ। ਇਹਦੇ ਨਾਲ ਮੈਂ ਭਗਵੰਤ ਤੇ ਹੈਰਾਨ ਹੈ ਕਿ ਤੈਨੂੰ ਦੇਖੋ 92 ਤੁਸੀਂ MLA ਜਿੱਤ ਕੇ ਆਏ ਹੋ, ਇੱਕ ਛੱਡ ਕੇ ਕੁੰਵਰ ਵਿਜੇ ਪ੍ਰਤਾਪ ਜੋ ਬੇਅਦਬੀ ਦੀ ਗੱਲ ਕਰਦਾ, 91 ਯਾਰ ਮੂੰਹ ਨੂੰ ਤਾਲਾ ਹੀ ਲਾ ਲਿਆ ਤੁਸੀਂ। ਤੁਸੀਂ ਕਿਸੇ ਗੱਲ ਤੇ ਹੀ ਨਹੀਂ ਬੋਲਦੇ, ਨਾ ਤੁਸੀਂ ਕਿਸਾਨਾਂ ਦੇ ਹੱਕ 'ਚ ਬੋਲਦੇ ਆ। ਚਲੋ ਭਾਈ ਅੰਮ੍ਰਿਤਪਾਲ ਨੂੰ ਤਾਂ ਤੁਸੀਂ ਧੱਕਾ ਕੀਤਾ, ਜੇ ਜਾਨ ਰੱਖਦੇ ਫਿਰ ਉਲਟ ਬੋਲ ਕੇ ਦਿਖਾਓ ਨਾ। ਉਲਟ ਵੀ ਨਹੀਂ ਬੋਲਦੇ, ਹੱਕ 'ਚ ਵੀ ਨਹੀਂ ਬੋਲਦੇ, ਮੂਕ ਦਰਸ਼ਕ ਜਿੱਦਾਂ ਗੂੰਗੇ ਹੁੰਦੇ। ਤਾਂਹੀਓ ਮੈਂ ਇਹਨਾਂ ਦਾ ਨਾਮ ਜਿਹੜਾ ਸੀ ਬੰਧੂਆ ਮਜ਼ਦੂਰ ਰੱਖਿਆ, ਤੇ ਫਿਰ ਰੋਂਦੇ ਜਦੋਂ ਅਸੀਂ ਬੰਧੂਆ ਮਜ਼ਦੂਰ ਕਹਿੰਦੇ ਆ।
ਕਾਰਨ ਕੀ ਸਮਝਦੇ ਹੋ? ਕਿਉਂ ਕਾਰਨ, ਕਿਉਂ ਨਹੀਂ ਬੋਲਦੇ?
ਕਾਰਨ ਇਹ ਜੋ ਕੁਝ NSA ਲੱਗੀ ਆ, ਇਹ ਇਨਸਟਰਕਸ਼ਨ ਫਰੋਮ ਦਿੱਲੀ ਆ। ਪੰਜਾਬ ਦਾ ਹੋਮ ਡਿਪਾਰਟਮੈਂਟ ਅੱਜ ਤੁਸੀਂ ਲਾ ਲਓ ਕਿਸਾਨਾਂ ਦੇ ਵਿੱਚ ਕਿੰਨਾ ਜ਼ਬਰ ਹੋਇਆ ਵਾ। ਸ਼ੁਭਕਰਨ ਨੂੰ ਗੋਲੀ ਮਾਰ ਦਿੱਤੀ ਗਈ ਆ, 200 250 ਕਿਸਾਨ ਫੱਟੜ ਹੋ ਗਿਆ ਵਾ। ਟਰੈਕਟਰ ਟਰਾਲੀਆਂ ਸਾਡੇ ਆਣ ਕੇ ਹਰਿਆਣੇ ਚੋਂ ਅੰਦਰ ਵੜ ਕੇ ਸਾਡੀ ਸਟੇਟ ਵਿੱਚ ਭੰਨ ਦਿੱਤੀਆਂ ਨੇ, ਤੇ ਭਗਵੰਤ ਚੁੱਪ ਬੈਠਾ ਵਾ ਜਿਵੇਂ ਕਿ ਕੁਝ ਵੀ ਨਹੀਂ ਹੋਇਆ। ਤੋ ਇਹ ਸਾਰਾ ਜਿਹੜਾ ਹੋ ਰਿਹਾ ਵਾ, ਇਹ ਸਾਫ਼ ਹੋ ਗਿਆ ਕਿ ਭਗਵੰਤ BJP ਦਾ ਹੱਥ ਠੋਕਾ ਵਾ ਔਰ ਸਾਡਾ ਹੋਮ ਡਿਪਾਰਟਮੈਂਟ ਉਹਨੇ ਉਹਨਾਂ ਨੂੰ ਸਰੈਂਡਰ ਕੀਤਾ ਵੀ ਜੋ ਜੋ ਕਹੀ ਚੱਲੋਗੇ ਮੈਂ ਕਰੀ ਚੱਲੂੰਗਾ। ਔਰ ਅਸੀਂ ਅੰਦੋਲਨ ਦੇ ਵੀ ਸਪੋਰਟਰ ਹਾਂ, ਅਸੀਂ ਸ਼ੁਭਕਰਨ ਲਈ ਵੀ ਇਨਸਾਫ ਮੰਗਾਂਗੇ। ਪਰਸੋਂ ਜਾ ਰਿਹਾ ਮੈਂ ਉੱਥੇ ਉਹਦੇ ਪਿੰਡ ਬੱਲੋ ਵਿੱਚ, ਤੇ ਨਾਲ ਅੱਜ ਇੱਥੇ ਜਿਹੜਾ ਹੋਇਆ, ਅਸੀਂ ਪੰਜਾਬ ਸਰਕਾਰ ਨੂੰ, ਅਸਾਮ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਿ do not try to, what should I say, mental torture.
ਤੁਸੀਂ ਹਾਂ ਆਲ ਇੰਡੀਆ ਦੇ ਕਾਂਗਰਸ
Don't inflict vengeance, don't inflict mental torture. ਤੁਸੀਂ ਕਨਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਚੱਲੋ। ਚਲੋ ਮੰਨ ਲਿਆ ਡਿਟੇਨ ਕੀਤਾ, ਕੋਈ ਗੱਲ ਨਹੀਂ ਗੀ, ਪਹਿਲਾਂ ਵੀ ਲੋਕੀ ਡਿਟੇਨ ਹੁੰਦੇ ਰਹੇ ਨੇ, ਕੱਟ ਲੈਣਗੇ, ਕੋਈ ਕਮਜ਼ੋਰ ਬੰਦੇ ਨਹੀਂਗੇ, ਪਰ ਕਿਸੇ ਨੂੰ ਮਾਨਸਿਕ ਤੌਰ ਦੇ ਉੱਤੇ ਟੌਰਚਰ ਕਰਕੇ ਘਰ ਵਾਲਿਆਂ ਨੂੰ ਉੱਤੇ ਆਣ ਕੇ ਇਹ ਇਹਨਾਂ ਦੇ ਉਹਦੀ ਘਰਵਾਲੀ ਨੂੰ ਏਅਰਪੋਰਟ ਤੇ ਰੋਕਤਾ, ਇਹ ਸਾਰੀਆਂ ਗੱਲਾਂ ਹੋਛੀਆਂ ਹਰਕਤਾਂ ਨੇ, ਸਰਕਾਰਾਂ ਨੂੰ ਬੰਦ ਕਰਨੀਆਂ ਚਾਹੀਦੀਆਂ।
ਦੇ ਨੋਬਡੀ ਕੇਮ ਟੂ।
ਤੇ ਉਹਦਾ ਹੋਣੀ ਆ ਜੀ। ਦੇਖੋ ਅਕਸਰ ਜੇ ਤੁਸੀਂ ਭੁੱਖ ਹੜਤਾਲ ਰੱਖਣੀ ਆ, ਜਦੋਂ ਤੋਂ ਆਪਾਂ ਖਾਣਾ ਪੀਣਾ ਨਹੀਂਗਾ, it can lead to any physical damage. ਉਹਦਾ ਜ਼ਿੰਮੇਵਾਰ ਵੀ ਭਗਵੰਤ ਹੋਊਗਾ। ਜੇ ਇਹਨਾਂ ਦੇ ਕਿਸੇ ਬੰਦੇ ਨੂੰ, ਚਾਹੇ ਉਹ dibrugarh ਤੇ ਚਾਹੇ ਅੰਮ੍ਰਿਤਸਰ ਤੇ ਚਾਹੇ ਇੱਥੇ, ਕਿਸੇ ਨੂੰ ਕੁਛ ਮਾੜਾ ਮੋਟਾ ਹੋ ਗਿਆ, ਭਗਵੰਤ ਨੂੰ ਸਾਰੀ ਉਮਰ ਉਹ ਅਕਾਲ ਪੁਰਖ ਦੀ ਵਾਹਿਗੁਰੂ ਦੀ ਅਦਾਲਤ ਨੇ ਬਖਸ਼ਣਾ ਨਹੀਂ ਗਾ।
ਸਰ, ਇੱਕ ਇਸ ਸਾਰੇ ਵਿੱਚ ਇੱਕ ਜਥੇਦਾਰ ਸਾਹਿਬ ਦਾ ਬਿਆਨ ਆਇਆ ਸੀ, ਅਕਾਲ ਤਖਤ ਸਾਹਿਬ ਦਾ, ਅਪੀਲ ਕੀਤੀ ਸੀ ਵੀ ਜਿਹੜੀ ਆ ਉਹ ਨਾ ਰੱਖੀ ਜਾਵੇ ਭੁੱਖ ਹੜਤਾਲ, ਲੇਕਿਨ ਹਾਲੇ ਸਟਿਲ ਉਹ ਗੋਇੰਗ ਔਨ ਹੈ, ਇੱਧਰ ਵੀ ਚੱਲ ਰਿਹਾ।
ਤੇ ਫਿਰ ਫਿਰ ਜਥੇਦਾਰ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਕੁਛ ਕਰੋ ਨਾ।
ਇਹਨਾਂ ਦੇ ਹੋਰ ਹੀਲਾ ਕੀ ਆ? ਇਹ ਆਪਣਾ ਪ੍ਰੋਟੈਸਟ ਵੀ ਨਾ ਕਰਨ। Hunger strike is a mark of protest. ਤੁਸੀਂ ਜੇ ਸਿੱਖ ਸਿਧਾਂਤ ਤੁਹਾਨੂੰ ਇੰਨੇ ਪਿਆਰੇ ਨੇ, ਫਿਰ ਜਾਂ ਤਾਂ ਇੱਥੇ ਆਣ ਕੇ ਬੈਠੋ ਉਹਨਾਂ ਦੇ ਨਾਲ, ਚਲੋ ਨਾਲ ਸਾਨੂੰ ਲੈ ਕੇ ਚਲੋ, ਇਹਨਾਂ ਦੇ ਪਰਿਵਾਰ ਨੂੰ ਦਿੱਲੀ ਹੋਮ ਮਿਨਿਸਟਰ ਨੂੰ ਮਿਲੋ, ਪ੍ਰਾਈਮ ਮਿਨਿਸਟਰ ਨੂੰ ਮਿਲੋ, ਇਹਨਾਂ ਦੇ ਜਿਹੜਾ ਅਤਿਆਚਾਰ ਹੋ ਰਿਹਾ ਉਸ ਨੂੰ ਬੰਦ ਕਰਾਓ। ਜਿਹੜੇ ਕੋ ਆਪਾਂ ਜੇ ਕਰਨਾ ਵੀ ਕੁਝ ਨਹੀਂਗਾ ਤੇ ਦੂਜੇ ਦੇ ਕਰਨ ਦੇ ਉੱਤੇ ਟੋਕਣਾ ਵੀ ਆ ਤੇ ਫਿਰ ਉਹਨੂੰ ਮਰਿਆਦਾ ਸਿਖਾਉਣੀ, that is unfair.